ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ। ਰਹਾਉ ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਲਾਲ ਸੀਧਾ ਮਾਂਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਹਮਰਾ ਖੁਸ਼ੀ ਕਰੇ ਨਿਤ। ਪਨੀਆ ਛਾਦਨ ਨੀਕਾ, ਪਨੀਆ ਅਨਾਜ ਮੰਗੋ ਸਤ ਸੀਕਾ, ਅਨਾਜ ਮੰਗੋ ਸਤ ਸੀਕਾ, ਅਨਾਜ ਮੰਗੋ ਸਤ ਸੀਕਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰ। ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਆਰਤਾ, ਗੋਪਾਲ ਤੇਰਾ ਆਰਤਾ। ਇੱਕ ਸੌ ਪਚਾਨਵੇਂ ਪੇਜ, ਭਾਵ ਛੇ ਸੌ ਪਚਾਨਵੇਂ ਅੰਕ ਤੇ ਸ਼ਬਦ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਹੈ ਧਨਾਸਰੀ ਬਾਣੀ ਭਗਤਾਂ ਕੀ। ਧਨਾਸਰੀ ਰਾਗ ਵਿੱਚ ਭਗਤਾਂ ਜੀ ਦੀ ਬਾਣੀ ਇੱਥੋਂ ਜਿਹੜੀ ਸ਼ੁਰੂ ਹੈ, ਇੱਥੇ ਇਹ ਬਾਣੀ ਧੰਨਾ ਜੀ ਦੀ ਹੈ ਔਰ ਇਸ ਦਾ ਸਿਰਲੇਖ ਦੱਸਦਾ ਹੈ ਕਿ ਇਹ ਧੰਨਾ ਜੀ ਨੇ ਧਨਾਸਰੀ ਰਾਗ ਵਿੱਚ ਗਾਈ, ਭਾਵ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਨੂੰ ਧਨਾਸਰੀ ਰਾਗ ਵਿੱਚ ਦਰਜ ਕੀਤਾ ਗਿਆ। ਇਹ ਸ਼ਬਦ ਧੰਨਾ ਜੀ ਦਾ ਹੈ ਔਰ ਅੱਜ ਧੰਨਾ ਜੀ ਦਾ ਛੇ ਸੌ ਸਾਲਾ ਦਿਵਸ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਉਹਨਾਂ ਦਾ। ਇਹ ਵਾਲਾ ਅੱਜ ਕੁਦਰਤਨ ਸਾਡੇ ਸਾਹਮਣੇ ਸ਼ਬਦ ਆ ਗਿਆ ਔਰ ਇਹ ਸ਼ਬਦ ਬੜਾ ਪ੍ਰਚਲਿਤ ਹੈ ਔਰ ਇਸ ਸ਼ਬਦ ਨੂੰ ਗੁਰਦੁਆਰਿਆਂ ਵਿੱਚ ਜਦੋਂ ਆਰਤੀ ਗਾਈ ਜਾਂਦੀ ਹੈ, ਉਹਨਾਂ ਵਿਚਕਾਰ ਸ਼ਬਦ ਇਕੱਠੇ ਕਰਕੇ ਜਿਹੜੇ ਗਾ ਲਏ ਜਾਂਦੇ ਨੇ, ਉਹਨਾਂ ਵਿੱਚ ਇਹਨੂੰ ਵੀ ਗਾਇਆ ਜਾਂਦਾ ਹੈ। ਔਰ ਕਈ ਬੰਦੇ ਸਮਝਦੇ ਹਨ ਜਿਵੇਂ ਆਰਤੀ ਦਾ ਜੈਂਡਰ ਫੈਮਿਨਿਨ ਹੋਵੇ ਤਾਂ ਇਹ ਆਰਤਾ, ਇਸ ਤਰੀਕੇ ਨਾਲ ਕਈ ਇਸ ਤਰ੍ਹਾਂ ਸਮਝਦੇ ਨੇ, ਲੇਕਿਨ ਆਰਤਾ ਦਾ ਮਾਇਨਾ ਹੁੰਦਾ ਹੈ ਸੇਵਕ, ਮੰਗਤਾ। ਦੂਜੀ ਗੱਲ, ਇਸ ਸ਼ਬਦ ਬਾਰੇ ਬਾਰੇ ਬਹੁਤ ਸਾਰੇ ਭੁਲੇਖੇ ਪਏ ਹੋਏ ਨੇ। ਇਹ ਸ਼ਬਦ, ਇਸ ਸ਼ਬਦ ਦੇ ਨਾਲ ਇੱਕ ਹੋਰ ਸ਼ਬਦ ਹੈ, ਮਾਧੋ ਕੈਸੀ ਬਨੇ ਤੁਮ ਸੰਗੇ, ਆਪਣਾ ਦੇਵੋ ਤਾਂ ਲੇਵੋ ਮੰਗੇ। ਉਸ ਸ਼ਬਦ ਵਿੱਚ ਜਦੋਂ ਉਹ ਸ਼ਬਦ ਸਾਰਾ ਸ਼ੁਰੂ ਹੁੰਦਾ ਹੈ ਤਾਂ ਉਹਦੇ ਵਿੱਚ ਕਹਿੰਦੇ ਨੇ, ਦੋ ਸਿਰ ਮੰਗੂ ਚੂਨਾ, ਪਾਉ ਘਿਓ ਸੰਗ ਲੂਨਾ, ਅੱਧ ਸਿਰ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਬਾਲੇ, ਖਾਟ ਮੰਗੂ ਚੌਪਾਈ, ਸਿਰਹਾਨਾ ਅਵਰ ਤੁਲਾਈ, ਊਪਰ ਕੋ ਮੰਗੂ ਖੀਂਦਾ, ਤੇਰੀ ਭਗਤ ਕਰੇ ਜਨ ਥੀਂਦਾ, ਮੈਂ ਨਹੀਂ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ, ਕਹਿਤ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਇਹ ਸਾਰਾ ਸ਼ਬਦ ਉਹਦਾ ਵੀ ਅਰਥ ਇਹ ਕੱਢਿਆ ਜਾਂਦਾ ਹੈ ਕਿ ਕਬੀਰ ਜੀ ਦੁਨਿਆਵੀ ਪਦਾਰਥ ਮੰਗ ਰਹੇ ਹਨ। ਇਸ ਸ਼ਬਦ ਬਾਰੇ ਵੀ ਇਹ ਦੱਸਿਆ ਜਾਂਦਾ ਹੈ, ਇਸ ਸ਼ਬਦ ਦੇ ਲਫ਼ਜ਼ੀ ਅਰਥ, ਦਾਲ ਸੀਧਾ ਮੰਗੋ ਘੀਓ, ਮੈਂ ਦਾਲ ਮੰਗਦਾ, ਸੀਧਾ ਆਟਾ ਮੰਗਦਾ, ਘਿਓ ਮੰਗਦਾ, ਹਮਰਾ ਖੁਸ਼ੀ ਕਰਨ ਜੀਓ, ਤਾਂ ਕਿ ਮੈਨੂੰ ਖੁਸ਼ੀ ਰਵੇ, ਮੇਰਾ ਦਿਲ ਖੁਸ਼ ਹੋ ਜਾਏ। ਪਨੀਆ ਛਾਦਨ ਨੀਕਾ, ਮੈਨੂੰ ਜੁੱਤੀ ਚਾਹੀਦੀ ਹੈ, ਕੱਪੜਾ ਚਾਹੀਦਾ ਹੈ ਵਧੀਆ। ਅਨਾਜ ਮੰਗੋ ਸਤ ਸੀਕਾ, ਮੈਨੂੰ ਅਨਾਜ ਚਾਹੀਦਾ ਹੈ। ਗਊ ਭੈਂਸ ਮੰਗੋ ਲਾਵੇਰੀ, ਮੈਨੂੰ ਗਊ ਭੈਂਸ ਚਾਹੀਦੀ ਹੈ। ਇੱਕ ਤਾਜਨ ਤੁਰੀ ਚੰਗੇਰੀ, ਮੈਨੂੰ ਪਰਸ਼ੀਅਨ ਵਧੀਆ ਘੋੜੀ ਚਾਹੀਦੀ ਹੈ। ਤੇ ਅੱਗੇ ਕਹਿੰਦੇ ਨੇ ਘਰ ਕੀ ਗੀਹਨ ਚੰਗੀ, ਮੈਨੂੰ ਇੱਕ ਵਹੁਟੀ ਚਾਹੀਦੀ ਹੈ।
ਜਨ ਧੰਨਾ ਲੇਵੈ ਮੰਗੀ। ਇਹ ਇਹਦੇ ਆਮ ਤੌਰ ਤੇ ਪ੍ਰਚਲਿਤ ਅਰਥ ਸਾਨੂੰ ਸੁਣਾਏ ਜਾਂਦੇ ਹਨ। ਨਾਲ ਇਹਨਾਂ ਦੇ ਢੁਕਾ ਦਿੱਤਾ ਜਾਂਦਾ ਹੈ ਕਿ ਕਬੀਰ ਸਾਹਿਬ ਵੀ ਕਹਿ ਰਹੇ ਨੇ ਸਾਰੀਆਂ ਚੀਜ਼ਾਂ ਮੰਗ ਕੇ ਕਿ ਮੈਂ ਇਹ ਸਾਰੀਆਂ ਚੀਜ਼ਾਂ ਮੰਗੀਆਂ, ਮੈਂ ਨਹੀਂ ਕੀਤਾ ਲੱਭੋ, ਮੈਂ ਲਾਲਚ ਨਹੀਂ ਕੀਤੀ ਵੀ ਮੈਂ ਐਟਲੀਸਟ ਮਿਨੀਮਮ ਮੇਰੀਆਂ ਬੇਸਿਕ ਨੀਡਸ ਮੰਗੀਆਂ। ਸਾਧ ਸੰਗਤ ਜੀ, ਇਹ ਆਮ ਤੌਰ ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਮੈਂ ਵੀ ਇੰਝ ਹੀ ਸੁਣਿਆ। ਹੁਣ ਜਰਾ ਸੋਚ ਕੇ ਵੇਖੀਏ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਕਾਹੇ ਰੇ ਮਨ ਚਿਤ ਮੈਂ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤਸੰਗਤ ਮਿਲੇ ਸੁਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਮਨੂ ਸਮਝਾ ਰਹੇ ਨੇ ਕਿ ਦੇਖ, ਪੱਥਰਾਂ ਦੇ ਥੱਲੇ ਵੀ ਕੀੜਿਆਂ ਵਾਸਤੇ ਵੀ ਉਹਨਾਂ ਦਾ ਭੋਜਨ ਹੁੰਦਾ ਹੈ, ਲੱਕੜ ਵਿੱਚ ਵੀ ਉਹਦਾ ਵਾਸਤੇ ਭੋਜਨ ਹੁੰਦਾ ਹੈ, ਤਾਂ ਤੂੰ ਕਿਉਂ ਫਿਕਰ ਕਰਦਾ ਹੈ? ਹੁਣ ਜਿਸ ਬਾਣੀ ਦੇ ਨਾਲ ਸਾਨੂੰ ਜੋੜਿਆ ਜਾਂਦਾ, ਇਹ ਬਾਣੀ ਇਹਨੂੰ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ। ਚਿੰਤ ਮੀਨਸ ਚਿੰਤਾ, ਫਿਕਰ, ਚਿੰਤਾ, ਤੌਖਲਾ, ਖਟਕਾ, ਡਰ ਲਾਂਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤਾਂ ਜੇ ਮੈਨੂੰ ਇਹ ਬਾਣੀ ਪੜ੍ਹ ਕੇ, ਐਸੇ ਸ਼ਬਦ ਪੜ੍ਹ ਕੇ ਮੈਨੂੰ ਭੁਲੇਖਾ ਹੋਵੇ ਕਿ ਵੀ ਮੈਨੂੰ ਇਹ ਚਿੰਤਾ ਹੈ ਕਿ ਮੈਨੂੰ ਮਿਨੀਮਮ ਇਹ ਵਾਲੀਆਂ ਚੀਜ਼ਾਂ ਦਿਓ, ਤਾਂ ਸਾਧ ਸੰਗਤ ਜੀ, ਅਸੀਂ ਬਾਣੀ ਪੜ੍ਹ ਕੇ ਉਹ ਵਾਲਾ ਤਕੜਾ ਮਨ, ਆਪਣੀ ਆਤਮਾ ਬਲਵਾਨ ਬਣਾ ਹੀ ਨਹੀਂ ਪਾਵਾਂਗੇ। ਅਸੀਂ ਬੇਸਿਕ ਨੀਡਸ ਮੰਗਣ ਗੁਰਦੁਆਰੇ ਆਉਂਦੇ ਰਵਾਂਗੇ, ਜਦ ਕਿ ਗੁਰਦੁਆਰੇ ਦਾ purpose, the basic concept of Gurmat, ਕਿ ਗੁਰਦੁਆਰੇ ਦਾ ਪਰਪਸ ਹੈ, gurdwara ਸਤਿਗੁਰ ਦੀ ਚਟਸਾਲ ਹੈ। ਅਸੀਂ ਗੁਰਦੁਆਰਿਓਂ ਦੁਨਿਆਵੀ ਪਦਾਰਥ ਮੰਗਣ ਨਹੀਂ ਆਉਂਦੇ ਹਾਂ। ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ? ਅਸੀਂ ਗੁਰਦੁਆਰੇ ਆਉਂਦੇ ਹਾਂ, ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਮੈਂ ਇਆਣਾ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਧਾ, ਜਿਨ ਹਰ ਉਪਦੇਸ਼ ਦੇ ਕੀਏ ਹੈ ਸਿਆਣੇ। ਅਸੀਂ ਇਆਣੇ ਤੋਂ ਸਿਆਣਾ ਬਣਨ ਵਾਲੀ ਅਕਲ, ਮਤ, ਬੁੱਧੀ, ਸੁਰਤ ਮੰਗਣ ਆਉਂਦੇ ਹਾਂ, ਪਰ ਸਾਨੂੰ ਕਿਸੇ ਨੇ ਭੁਲੇਖਾ ਪਾ ਦਿੱਤਾ, ਫਲਾਣੀ ਚੀਜ਼ ਚਾਹੀਦੀ ਹੈ ਤੇ ਫਲਾਣਾ ਸ਼ਬਦ ਪੜ੍ਹੋ, ਫਲਾਣੀ ਚੀਜ਼ ਚਾਹੀਦੀ ਹੈ ਤਾਂ ਇਤਨੀ ਵਾਰੀ ਪੜ੍ਹੋ, ਫਲਾਣੀ ਚੀਜ਼ ਚਾਹੀਦੀ ਹੈ ਤੇ ਫਲਾਣੀ ਥਾਂ 'ਤੇ ਜਾਓ, ਫਲਾਣੀ ਚੀਜ਼ ਚਾਹੀਦੀ ਹੈ ਤੇ ਫਲਾਣੀ ਸੁਖਣਾ ਸੁਖੋ, ਇਤਨੇ ਲੱਖ ਵਾਰੀ ਰੱਬ ਦਾ ਨਾਂ ਲਵੋ ਤੇ ਇਤਨੇ ਲੱਖ ਵਾਰੀ ਇਹ ਵਾਲਾ ਪਾਠ ਕਰੋ। ਸਾਨੂੰ ਦੁਨਿਆਵੀ ਚੀਜ਼ਾਂ ਵੱਲ ਘੁਮਾ ਦਿੱਤਾ। ਨਾਲ ਇਹਨਾਂ ਸ਼ਬਦਾਂ ਦੇ ਇਹ ਵਾਲੇ ਅਰਥ ਕਰ ਦਿੱਤੇ ਕਿ ਦੇਖੋ ਬਾਣੀ 'ਚ ਵੀ ਆਇਆ ਮਿਨੀਮਮ ਉਹ ਚੀਜ਼ਾਂ ਮੰਗਦੇ ਹਨ।
ਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਦੁਨਿਆਵੀ ਚੀਜ਼ਾਂ ਮੰਗਦਾ ਹੈ ਨਾ, ਭੂਖੇ ਭਗਤ ਨਾ ਕੀਜੈ। ਓਏ ਭੁੱਖੇ, ਇਸ ਤਰ੍ਹਾਂ ਭਗਤੀ ਨਹੀਂ ਹੁੰਦੀ। ਜਦੋਂ ਸਾਡੀ ਆਤਮਾ ਨਾ ਨਾ ਰੱਜੀ ਹੋਵੇ ਤਾਂ ਅਸੀਂ ਭੁੱਖੇ ਹੁੰਦੇ ਹਾਂ। ਉਹਦੀ ਮਿਸਾਲ ਹੈ ਕਿ ਸਾਡੇ ਕੋਲ ਲੱਖਾਂ ਕਰੋੜਾਂ ਹੁੰਦੇ ਨੇ, ਫਿਰ ਵੀ ਅਸੀਂ ਆਪਣੇ ਪੁੱਤਰ ਦੇ ਵਿਆਹ ਤੇ ਦਾਜ ਲੈਂਦੇ ਹਾਂ। ਅਸੀਂ ਆਤਮਾ ਦੇ ਭੁੱਖੇ ਹਾਂ ਨਾ। We are like mean people, we are misers, ਲਾਲਚੀ, ਲੋਭੀ ਕੁੱਤਾ। ਪੂਰੀਆਂ ਦਾ ਭਾਰ ਬੰਨ੍ਹ ਦਿੱਤਾ ਜਾਏ ਨਾ, ਤਾਂ ਵੀ ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਦੀ ਭੁੱਖ ਨਹੀਂ ਉਤਰਦੀ। ਤੇ ਜੇ ਭੁੱਖ ਹੈ ਨਾ ਤੈਨੂੰ ਦੁਨਿਆਵੀ ਪਦਾਰਥ ਦੀ, ਭੂਖੇ ਭਗਤ ਨਾ ਕੀਜੇ। ਔਰ ਦਿਨ ਰਾਤ ਜਿਹੜਾ ਤੂੰ ਆਈਟਮਾਂ ਗਿਣਦਾ ਰਹਿੰਦਾ ਹੈ, ਆਈਟਮਾਂ ਗਿਣਨ ਦੀ ਮਾਲਾ ਜਪਦਾ ਰਹਿੰਦਾ, ਇਹ ਮਾਲਾ ਆਪਣੀ ਲੀਜੈ। ਇਹ ਜਿਹੜੀ ਤੂੰ ਲਿਸਟ ਪਹਿਲਾਂ ਰੱਖੀ ਹੋਈ ਨਾ ਕੰਡੀਸ਼ਨਲ, ਇਸ ਤਰ੍ਹਾਂ ਭਗਤੀ ਨਹੀਂ ਹੁੰਦੀ। ਜਦੋਂ ਤੱਕ ਤੂੰ ਦੁਨਿਆਵੀ ਪਦਾਰਥਾਂ ਦੀ ਮੰਗ ਤੋਂ ਉੱਪਰ ਨਹੀਂ ਨਾ ਉੱਠੇਗਾ, ਤੈਨੂੰ ਰੱਬੀ ਗੁਣਾਂ ਦੀ ਮੱਤ ਮੰਗਣ ਦੀ ਜਾਚ ਹੀ ਨਹੀਂ ਆਏਗੀ। ਸੋ ਸਾਧ ਸੰਗਤ ਜੀ, ਧਰਮ ਦੇ ਨਾਂ ਹੇਠਾਂ ਕਿ ਫਲਾਣੀ ਜਗ੍ਹਾ ਜਾਓ ਤੇ ਪੁੱਤਰ ਮਿਲਦਾ ਹੈ, ਫਲਾਣੀ ਜਗ੍ਹਾ ਜਾਓ ਤੇ ਇਹ ਹੁੰਦਾ ਹੈ, ਉਹ ਹੁੰਦਾ ਹੈ, ਇਹ ਸਾਰਾ ਐਕਸਪਲੋਇਟੇਸ਼ਨ ਹੈ, ਇਹ ਇਮੋਸ਼ਨਲ ਬਲੈਕਮੇਲ ਹੈ। ਕਿਉਂਕਿ ਅਸੀਂ ਸਾਰਿਆਂ ਨੂੰ ਕੋਈ ਨਾ ਕੋਈ ਤੇ ਪ੍ਰੋਬਲਮ ਹੈ ਹੀ ਹੈ, ਲੇਕਿਨ ਕੋਈ gurdwara, ਕੋਈ ਧਾਰਮਿਕ ਸਥਾਨ ਨਹੀਂ ਦੱਸਦੇ ਜਿੱਥੇ ਅਰਦਾਸ ਕਰਕੇ ਧੀਆਂ ਮਿਲਦੀਆਂ ਹੋਣ। ਕਿਤਨਾ gender discrimination. Gurbani gender discrimination ਨਹੀਂ ਸਿਖਾਉਂਦੀ ਹੈ ਕਿ ਕਿਹੜਾ ਸ਼ਬਦ ਪੜ੍ਹੋ ਤੇ ਪੁੱਤਰ ਮਿਲੇਗਾ, ਔਰ ਕਿਹੜੀ ਥਾਂ ਤੇ ਜਾਓ ਤੇ ਪੁੱਤਰ ਮਿਲੇਗਾ, ਔਰ ਕਿਸ ਤਰੀਕੇ ਦੇ ਅੰਧ ਵਿਸ਼ਵਾਸ ਰੱਖੋ ਤੇ ਪੁੱਤਰ ਮਿਲੇਗਾ। ਇਸ ਤਰੀਕੇ ਦਾ ਨਹੀਂ ਹੈ। ਗੁਰੂ ਪਾਤਸ਼ਾਹ ਕਹਿੰਦੇ, ਤੇਰਾ ਮਨ ਭੁੱਖਾ ਹੈ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੈ, ਭੂਖੇ ਦਾਨ ਨਾ ਦੀਨਾ। ਭੂਖੇ ਦਾਨ ਦਾ ਮਤਲਬ ਹੁੰਦਾ ਕਿਸੇ ਭੁੱਖੇ ਨੂੰ ਨਹੀਂ, ਭੂਖੇ ਦਾਨ ਹੁੰਦਾ ਆਪਣੇ ਮਨ ਭੁੱਖੇ ਨੂੰ ਤੂੰ ਵਿਜ਼ਡਮ ਦਾ, ਚੰਗੇ ਗੁਣਾਂ ਦਾ, ਸਤਿਗੁਰ ਦੀ ਮੱਤ ਦਾ ਦਾਨ ਦਿੱਤਾ ਹੀ ਨਹੀਂ, ਤੂੰ ਸਟੇਬਿਲਿਟੀ ਨਹੀਂ ਲੈ ਸਕਦਾ, ਤੇਰਾ ਮਨ ਵਿਸ਼ਰਾਮ ਨਹੀਂ ਕਰੇਗਾ। ਤੂੰ ਪਤਾ ਕੀ ਕਰੇਗਾ? ਪੈਂਟ ਲੈਣ ਵਾਸਤੇ ਕਿਸੇ ਹੋਰ ਥਾਂ ਤੇ ਜਾਏਗਾ, ਫਿਰ ਕਮੀਜ਼ ਲੈਣ ਕਿਸੇ ਹੋਰ ਥਾਂ ਤੇ ਜਾਏਗਾ, ਫਿਰ ਕੁਝ ਹੋਰ ਮੰਗਣ ਕਿਸੇ ਹੋਰ ਥਾਂ ਤੇ ਜਾਏਗਾ, ਫਿਰ ਕੁਝ ਹੋਰ ਮੰਗਣ, ਸੀਮੈਂਟ ਮੰਗਣ ਕਿਧਰੇ ਹੋਰ ਜਾਏਗਾ, ਲੱਕੜ ਮੰਗਣ ਕਿਧਰੇ ਹੋਰ ਜਾਏਗਾ। ਇਹਨਾਂ ਗੇਮਾਂ 'ਚ ਹੀ ਪਿਆ ਰਹੇਗਾ। ਇਹ ਤਾਂ ਭਟਕਣਾ ਹੈ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸ਼ਰਾਮ। ਤੈਨੂੰ ਵਿਸ਼ਰਾਮ ਦੀ ਅਵਸਥਾ ਤੇ ਸਮਝ ਹੀ ਨਹੀਂ ਆਏਗੀ। ਸੋ ਸਾਧ ਸੰਗਤ ਜੀ, ਮੈਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਿਸੇ ਦੀ ਨਿੰਦਾ ਨਹੀਂ ਕਰ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਸਾਨੂੰ ਸੁਣਾਇਆ ਜਾਂਦਾ ਹੈ, ਫਲਾਣੇ ਫਲਾਣੇ ਪਾਠ, ਫਲਾਣੀ ਫਲਾਣੀ ਜਗ੍ਹਾ ਜਾਓ, ਫਲਾਣੀ ਫਲਾਣੀ ਸੱਚੇ ਦਿਲ ਵਿਸ਼ਵਾਸ ਭਾਵਨਾ ਨਾਲ ਚੀਜ਼ ਮੰਗੋ ਤੇ ਮਿਲਦੀ ਹੈ। ਜੇ ਇਤਨੀਆਂ ਵਾਰੀ ਇਹ ਵਾਲਾ ਤੁਸੀਂ ਪਾਠ ਕਰੋ ਤੇ ਇੰਜ ਮਿਲੇਗਾ। ਸਾਧ ਸੰਗਤ ਜੀ, ਬਾਣੀ ਇੰਜ ਨਹੀਂ ਹੈ। ਜਿਨ੍ਹਾਂ ਨੇ ਸਾਨੂੰ ਸਿਖਾਇਆ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ, ਸਾਧ ਸੰਗਤ ਜੀ ਸਿਖਾ ਰਹੇ ਨੇ, ਜੇ ਭੁੱਖ ਦੇ ਮੀਨਸ ਜੇ ਮੈਨੂੰ ਕੋਈ ਵੀ ਚੀਜ਼ ਨਾ ਮਿਲੇ, ਖਾਣ ਦਾ ਕੱਖ ਵੀ ਨਾ ਮਿਲੇ ਭਾਵੇਂ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਮੈਂ ਇੰਨਾ ਰੱਜਿਆ ਹੋਇਆ ਮਹਿਸੂਸ ਕਰਦਾ, ਦੁੱਖ ਵਿੱਚ ਸੂਖ ਮਨਾਈ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਨੂੰ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਸ ਤਰ੍ਹਾਂ ਕਿ ਅੱਜ ਧੰਨਾ ਜੀ ਦੀ ਬਾਣੀ ਦਰਜ ਹੈ, ਇਹਨਾਂ ਨੇ ਸਾਡੀ ਆਤਮਾ ਨੂੰ ਬਲਵਾਨ ਕੀਤਾ that in any situation, in any circumstances ਤੂੰ ਆਪਣਾ ਆਤਮਿਕ ਸੰਤੁਲਨ ਨਹੀਂ ਵਿਗਾੜਨਾ। ਸਾਡੇ ਘਰਾਂ ਵਿੱਚ ਇੱਕ ਦਿਨ ਸਾਡੀ ਵਹੁਟੀ ਫੁਲਕਾ ਸਾੜ ਦੇਣਾ, ਸਾਡੀ ਲੜਾਈ ਹੋ ਜਾਂਦੀ ਹੈ। ਇੱਕ ਦਿਨ ਸਾਡੇ ਕਿਸਮ ਦੀ ਰੋਟੀ ਨਾ ਬਣਾਏ, ਬੱਚੇ ਕਹਿੰਦੇ ਨੇ ਮੰਮੀ ਮੈਂ ਘਰ ਨਹੀਂ ਖਾਊਂਗਾ, ਬਾਜ਼ਾਰ ਸੇ ਮੰਗਾਓ। ਘਰ ਨਹੀਂ ਆਉਂਦੇ ਹਾਂ, ਮੈਂ ਬਾਜ਼ਾਰ ਖਾਊਂਗਾ, ਹੋਟਲ ਮੇ ਖਾਊਂਗਾ। ਸਾਡੀ ਇਤਨੀ ਕਮਜ਼ੋਰ ਬੁੱਧੀ ਬਣ ਚੁੱਕੀ ਹੈ ਕਿ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਤੇ ਹੀ ਲੜਦੇ ਰਹਿੰਦੇ ਹਾਂ, ਔਰ ਸਾਡੀ ਸਾਰੀ ਭੱਜ ਦੌੜ ਹੀ ਖਾਣ ਪੀਣ ਦੀਆਂ ਚੀਜ਼ਾਂ ਤੇ ਹੈ। ਗੁਰੂ ਸਾਹਿਬ ਕਹਿੰਦੇ ਨੇ ਜੇ ਭੁੱਖ ਦੇ ਤਾਂ ਇਤ ਹੀ ਰਾਜਾਂ। ਇਹ ਰੱਜੀ ਹੋਈ ਮਾਂ ਨੂੰ ਦੇਖਿਆ ਕਦੀ ਘਰਾਂ 'ਚ? ਸਾਡੀ ਮਾਂ ਕਿਤਨੀ ਰੱਜੀ ਹੁੰਦੀ ਹੈ। ਉਹ ਸਾਡੇ ਤੋਂ ਪਹਿਲਾਂ ਉੱਠੀ ਸੀ, ਉਹਨੇ ਵੀ ਹੁਣੇ ਕੁਛ ਖਾਧਾ ਨਹੀਂ ਹੈ, ਪਰ ਸਾਰੇ ਟੱਬਰ ਦੀ ਰੋਟੀ ਪਕਾ ਰਹੀ ਹੈ। ਔਰ ਰੋਟੀ ਪਕਾਉਣ ਵੇਲੇ ਉਹ ਇਹ ਨਹੀਂ ਕਹਿ ਰਹੀ ਮੈਂ ਪਹਿਲਾਂ ਖਾਵਾਂਗੀ, ਸਾਰਿਆਂ ਨੂੰ ਵਰਤਾਂਦੀ ਪਈ ਹੈ। ਉਹਨੂੰ ਸਮਝ ਵੀ ਆ ਰਹੀ ਹੈ ਆਟਾ ਮੁੱਕ ਗਿਆ, ਉਹਨੂੰ ਸਮਝ ਆ ਰਹੀ ਹੈ ਫੁਲਕਾ ਮੁੱਕ ਗਿਆ, ਸਬਜ਼ੀ ਮੁੱਕ ਗਈ, ਪਰ ਉਹ ਕਦੀ ਨਹੀਂ ਕਹਿੰਦੀ ਹੈ ਕਿ ਮੈਨੂੰ ਆਪਣੇ ਵਾਸਤੇ ਚੋਰੀ ਰੱਖ ਲੈਣਾ ਚਾਹੀਦਾ। ਉਹ ਹੋਰ ਪਾ ਕੇ ਦਿੰਦੀ ਹੈ। ਜੇ ਅਸੀਂ ਉਹਨੂੰ ਕਹਿ ਦਈਏ ਬਹੁਤ ਸਵਾਦ ਹੈ ਮੰਮੀ, ਉਹ ਦੁਬਾਰਾ ਤੋਂ ਆਟਾ ਗੁੰਨ ਕੇ ਤਿਆਰ ਹੈ ਸਾਡੇ ਵਾਸਤੇ, ਦੁਬਾਰਾ ਤੋਂ ਨਵੇਂ ਸਿਰਿਓਂ ਸਬਜ਼ੀ ਬਣਾਉਣ ਨੂੰ ਤਿਆਰ ਹੈ। ਉਹਦਾ ਜਿਹੜਾ ਇਹ ਰੱਜਿਆਪਨ ਹੈ ਨਾ, ਇਹ ਰੱਬ ਜੀ ਨਾ ਸਾਨੂੰ ਵੀ ਸਿਖਾਉਂਦੇ ਨੇ। ਕਹਿੰਦੇ ਨੇ ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਇਹ ਮੈਂ ਟੂਕ ਮਾਤਰ ਸਾਂਝ ਕੀਤੀ ਹੈ ਕਿ ਜਿਹੜੇ ਲੋਕੀ ਇਹ ਕਹਿੰਦੇ ਨੇ ਕਿ ਇਸ ਸ਼ਬਦ ਦੀ ਦੁਨਿਆਵੀ ਪਦਾਰਥ ਮੰਗੇ ਨੇ ਔਰ ਘਰ ਦੀ ਸੋਹਣੀ ਵਹੁਟੀ ਮੰਗੀ ਹੈ, ਘਰ ਕੀ ਗੀਹਨ ਚੰਗੀ ਮੰਗੀ ਹੈ, ਉਹ ਸਾਰਿਆਂ ਨੂੰ ਮੈਂ ਕੰਡੈਮ ਨਹੀਂ ਕਰ ਸਕਦਾ, ਕ੍ਰਿਟੀਸਾਈਜ਼ ਨਹੀਂ ਕਰ ਸਕਦਾ। ਮੈਨੂੰ ਸ਼ਬਦ ਚੋਂ ਅੰਦਰ ਬਾਰੇ ਜਿਹੜੀ ਗੱਲ ਸਮਝ ਆਈ, ਮੈਂ ਉਹ ਸਾਂਝ ਕਰ ਰਿਹਾ। ਸੋ ਆਓ ਅਸੀਂ ਰਲ ਕੇ ਇਸ ਸ਼ਬਦ ਦੇ ਅੰਤਰੀ ਭਾਰ ਵਿੱਚ ਉਤਰਨ ਦਾ ਕੋਸ਼ਿਸ਼ ਕਰਦੇ ਹਾਂ। ਸ਼ਬਦ ਦਾ ਰਹਾਉ ਸਾਂਝ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸ਼ਬਦ ਦੇ ਪਹਿਲਾਂ ਲਫ਼ਜ਼ੀ ਅਰਥਾਂ ਨੂੰ ਸਮਝਦੇ ਹਾਂ ਕਿ ਲਫ਼ਜ਼ੀ ਅਰਥਾਂ ਪਿੱਛੇ ਇਹਨਾਂ ਦਾ ਭਾਵ ਅਰਥ ਕੀ ਹੈ। ਫਰਜ਼ ਕਰੋ ਗੋਪਾਲ, ਧਰਤੀ ਦਾ ਪਾਲਕ, ਸਾਡੀ ਮਨ ਦੀ ਜਿਹੜੀ ਸਪਿਰਚੁਅਲ ਧਰਤੀ ਹੈ ਉਸ ਦੀ ਬੈਲੈਂਸਡ ਮਨ ਦੀ ਅਵਸਥਾ ਦੀ ਸੋਰਸ, ਉਹਨੂੰ ਗੋਪਾਲ ਕਹਿੰਦੇ ਨੇ। ਸ਼ਬਦ ਦਾ ਰਹਾਉ ਹੈ ਅਡੋਲਤਾ, ਗੋਪਾਲਕ। ਗੋਪਾਲਕ ਹੁੰਦਾ ਹੈ, ਗੋਪਾਲਕ ਮੇਰੀ ਮੱਤ ਨੂੰ ਪਾਲਣ ਵਾਲਾ, ਮੱਤ ਦਾ ਮੰਗਤਾ, ਮੈਂ ਐਸੀ ਸੁਮਤ ਮੰਗਣ ਦਾ ਮੈਂ ਮੰਗਤਾ। ਗੋਪਾਲ ਤੇਰਾ ਆਰਤਾ, ਮੈਨੂੰ ਤੁਸੀਂ ਸੁਮਤ ਬਖਸ਼ਦੇ ਹੋ ਕਿ ਅਡੋਲਤਾ 'ਚ ਕਿਵੇਂ ਰਹੀਦਾ ਹੈ, ਮੈਂ ਉਹਦਾ ਮੰਗਤਾ ਹਾਂ। ਗੋਪਾਲ ਤੇਰਾ ਆਰਤਾ, ਮੈਂ ਤੇਰਾ ਮੰਗਤਾ ਹਾਂ, ਮੈਂ ਤੇਰਾ ਸੇਵਕ ਹਾਂ। ਮੰਗਣ ਕੀ ਆਇਆ? ਅਡੋਲ ਰਹਿਣ ਵਾਲੀ ਮੱਤ। Because ਮਨ ਭਟਕਦਾ ਮੀਨਸ ਆਤਮਕ ਮੌਤ, ਮੀਨਸ ਜੰਮਣ ਮਰਨ ਵਿੱਚ ਪਲ ਪਲ ਪਿਆ ਰਹਿੰਦਾ ਹੈ। ਤੇ ਆਤਮਕ ਮੌਤ ਤੋਂ ਮੈਂ ਬਚਣਾ ਚਾਹੁੰਦਾ ਹਾਂ। ਪਲ ਪਲ ਮੈਂ ਮੇਰਾ ਮਨ ਟਿਕਦਾ ਨਹੀਂ ਹੈ, ਵੇਵਰ ਕਰਦਾ ਰਹਿੰਦਾ, ਇਸ ਤਰੀਕੇ ਨਾਲ ਕੰਬਦਾ ਰਹਿੰਦਾ, ਕਦੇ ਸੁੱਖ ਕਦੇ ਦੁੱਖ, ਕਦੇ ਖੁਸ਼ ਕਦੇ ਉਦਾਸ, ਕਦੇ ਇੱਜ਼ਤ ਮੰਨਦਾ ਕਦੇ ਅਪਮਾਨ ਮੰਨਦਾ, ਕਦੇ ਹਰਖ 'ਚ ਰਹਿੰਦਾ ਕਦੇ ਸੋਗ 'ਚ ਰਹਿੰਦਾ। ਇਹਦੇ ਅਗੇਂਸਟ ਮੈਂ ਬੈਲੈਂਸਡ ਅਵਸਥਾ ਦੀ, ਸਦੀਵੀ ਸਤਯੁਗੀ ਸੰਤੋਖੀ ਅਵਸਥਾ ਦੀ ਮੰਗ ਦਾ ਕਾਜ ਸਵਾਰਨ ਤੁਹਾਡੇ ਕੋਲ ਆਇਆ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਇਸ ਸ਼ਬਦ ਵਿੱਚ ਇੱਕ ਕਾਜ ਸਮਝਾਇਆ, ਕੀ ਕਾਜ ਸਵਾਰਨਾ ਹੈ, ਕਿਹਨਾਂ ਦੇ ਕਾਜ ਸਵਰਦੇ ਨੇ। ਕਾਜ ਹੈ ਮੈਨੂੰ ਸੰਤੋਖ ਨਹੀਂ ਹੈ ਔਰ ਮੇਰਾ ਮਨ ਟਿਕਦਾ ਨਹੀਂ ਹੈ, ਮੈਂ ਬੈਲੈਂਸਡ ਨਹੀਂ ਰਹਿੰਦਾ ਹਾਂ, ਮੈਂ ਹਮੇਸ਼ਾ ਸਦੀਵੀ ਖੇੜੇ 'ਚ ਨਹੀਂ ਰਹਿੰਦਾ ਹਾਂ। ਇਹ ਮੇਰਾ ਕਾਜ ਹੈ, ਇਹ ਕਾਜ ਸਵਾਰ ਦਿਓ। ਭਗਤ ਦਾ ਮਤਲਬ ਹੁੰਦਾ ਹੈ ਜਦੋਂ ਮਨ ਰੱਜਿਆ ਹੋਵੇ, ਨਿਜ ਘਰ ਚੋਂ ਚੰਗੇ ਗੁਣਾਂ ਦੀ ਅੰਮ੍ਰਿਤ ਰੂਪੀ ਦੁੱਧ ਦੀ ਸਪਲਾਈ ਮੰਗਦਾ ਹੈ ਔਰ ਉਹ ਮੰਗ ਕੇ ਸਾਰੇ ਇੰਦਰੇ ਗਿਆਨ ਇੰਦਰੇ ਨੂੰ ਵੰਡਦਾ ਹੈ। ਇਸ ਅਵਸਥਾ ਨੂੰ ਭਗਤ ਕਹਿੰਦੇ ਨੇ। ਜਿਵੇਂ ਮੇਰਾ ਹਾਰਟ ਸਾਰੀ ਬਾਡੀ ਨੂੰ ਬਲੱਡ ਵੰਡਦਾ ਹੈ ਤਾਂ ਮੇਰੇ ਸਾਰੇ ਆਰਗਨਸ ਜੀਵਿਤ ਰਹਿੰਦੇ ਨੇ, ਇਸ ਤਰ੍ਹਾਂ ਜਦੋਂ ਮੇਰਾ ਮਨ ਅੰਮ੍ਰਿਤ ਰੂਪੀ ਦੁੱਧ ਸਾਰੇ ਇੰਦਰੇ ਗਿਆਨ ਇੰਦਰਿਆਂ ਨੂੰ ਵੰਡਦਾ ਹੈ ਤਾਂ ਸਾਰੇ ਜੀਵਿਤ ਰਹਿੰਦੇ ਨੇ ਔਰ ਸਤਯੁਗੀ ਅਵਸਥਾ 'ਚ ਰਹਿੰਦੇ ਨੇ। ਉਸ ਅਵਸਥਾ ਨੂੰ ਸੰਤੋਖ ਕਹਿੰਦੇ ਨੇ। ਸੋ ਗੋਪਾਲ ਤੇਰਾ ਆਰਤਾ, ਅੱਗੇ ਆਂਦਾ ਮੈਂ ਤੁਹਾਡਾ ਸੇਵਕ ਹਾਂ, ਮੰਗਤਾ ਹਾਂ। ਪਹਿਲਾ ਪਦਾ, ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਦਾਲ ਹੁੰਦਾ ਦਲਿਆ ਹੋਇਆ, ਦਵਿਦਲ ਕੀਤਾ ਹੋਇਆ, ਜਮਾ ਦੀ ਮਤ ਤੋਂ, ਡੁਐਲਿਟੀ ਤੋਂ, ਦੁਬਿਧਾ ਨੂੰ ਦਲਿਆ ਹੋਇਆ ਵਾਲਾ ਦਾਣਾ। ਸੀਧਾ, ਸੀਧਾ ਹੁੰਦਾ ਆਟਾ। ਕਿਹੜੇ ਵਾਲਾ ਆਟਾ? ਸ਼ਬਦ ਦੇ ਅੰਤਰੀ ਭਾਵ ਵਿੱਚ ਅਸੀਂ ਜਾ ਰਹੇ ਹਾਂ। ਪਹਿਲੇ ਸਿੱਧੇ ਸਾਦੇ ਅਰਥ ਕਰ ਲਏ ਅਸੀਂ, ਦਾਲ ਹੁੰਦੀ ਹੈ, ਆਟਾ ਹੁੰਦਾ ਹੈ, ਜੋ ਕੁਝ ਅਸੀਂ ਸਮਝਦੇ ਹਾਂ, ਉਹਨਾਂ ਦੀ ਗੱਲ ਹੁਣ ਨਹੀਂ ਚੱਲ ਰਹੀ। ਸਾਧ ਸੰਗਤ ਜੀ, ਸ਼ਬਦ ਦੇ ਅੰਦਰ ਅੰਦਰ ਦੇ ਭੋਜਨ ਦੀ ਗੱਲ ਚੱਲ ਰਹੀ ਹੈ, ਆਤਮਿਕ ਭੋਜਨ ਦੀ ਗੱਲ ਚੱਲ ਰਹੀ ਹੈ। ਆਤਮਿਕ ਭੋਜਨ ਵਾਸਤੇ ਸੰਤੋਖ ਦਾ ਆਟਾ ਚਾਹੀਦਾ ਹੈ। ਦਾਲ ਸੀਧਾ ਆਟਾ ਸੰਤੋਖ ਦਾ ਮੰਗਦਾ, ਘੀਓ ਸੰਤੋਖ ਮੰਗਦਾ ਹਾਂ। ਸਾਧ ਸੰਗਤ ਜੀ, ਆਟੇ ਦਾ ਮਾਇਨਾ ਵੀ ਸੰਤੋਖ ਹੁੰਦਾ, ਪਰ ਜਦੋਂ ਆਟਾ ਖਾਓ ਔਰ ਘਿਓ ਖਾਓ ਤਾਂ ਜਿਹੜੇ ਸਾਡੇ ਅੰਗ ਚਮਕਦੇ ਨੇ, ਘਿਓ ਪ੍ਰਤੀਕ ਹੈ ਚਮਕ ਦਾ, ਚਮਕ ਪ੍ਰਤੀਕ ਹੈ ਮੇਰੇ ਅੰਦਰੋਂ ਸੰਤੋਖ ਬਾਹਰ ਨੂੰ ਫੁੱਟਦਾ ਹੈ। ਉਸ ਸੰਤੋਖ ਦੀ ਅਵਸਥਾ ਵਿੱਚ ਮੈਂ ਦੂਜਿਆਂ ਤੇ ਦਇਆ ਕਰਨ ਯੋਗ ਬਣਦਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਮੈਨੂੰ ਦਇਆ ਆਉਂਦੀ ਹੈ। ਖੁਸ਼ੀ ਖੇੜਾ, ਜਦੋਂ ਅਸੀਂ ਸੰਤੋਖੀ ਅਵਸਥਾ 'ਚ ਹੁੰਦੇ ਹਾਂ ਤਾਂ ਖੇੜੇ ਰਹਿੰਦੇ ਹਾਂ। ਸੰਤੋਖੀ ਅਵਸਥਾ ਵਿੱਚ ਅਸੀਂ ਮੰਗਾਂ ਨਹੀਂ ਮੰਗਦੇ। ਸੰਤੋਖੀ ਅਵਸਥਾ ਵਿੱਚ ਸਾਨੂੰ ਆਪਣੇ ਤੋਂ ਇਲਾਵਾ ਕਿਸੇ ਵੀ ਇਨਸਾਨ ਕੋਲੋਂ ਕੋਈ ਐਕਸਪੈਕਟੇਸ਼ਨ ਨਹੀਂ ਰਹਿੰਦੀ। ਜਿਤਨਾ ਸਾਡੀਆਂ ਡਿਜ਼ਾਇਰਸ ਘਟਦੀਆਂ ਜਾਂਦੀਆਂ, ਉਤਨਾ ਕਿਸੇ ਕੋਲੋਂ ਸਾਡੀ ਕੋਈ ਐਕਸਪੈਕਟੇਸ਼ਨ, ਕੋਈ ਮੰਗ ਨਹੀਂ ਰਹਿੰਦੀ। ਪਤੀ ਦੀ ਪਤਨੀ ਤੋਂ, ਪਤਨੀ ਦੀ ਪਤੀ ਤੋਂ, ਮਾਂ ਪਿਓ ਤੋਂ, ਬੱਚਿਆਂ ਤੋਂ, ਇੱਕ ਦੂਜੇ ਦੇ ਨਾਲ ਜਦੋਂ ਮੰਗ ਨਹੀਂ ਨਾ ਰਹਿੰਦੀ, ਸਾਡੀ ਰਿਲੇਸ਼ਨਸ਼ਿਪ ਬੈਟਰ ਹੋ ਜਾਂਦੀ ਹੈ। ਔਰ ਜੇ ਮੰਗ ਬਣੀ ਰਵੇ ਤਾਂ ਦਿਨ ਰਾਤ ਨੜਿਨਵੇਂ ਮੰਗਾਂ ਪੂਰੀਆਂ, ਇੱਕ ਮੰਗ ਪੂਰੀ ਨਾ ਹੋਈ ਤਾਂ ਸਾਡੇ ਆਪਸ ਵਿੱਚ ਰੁੱਸ ਰੋਸਾ ਸ਼ੁਰੂ ਹੋ ਜਾਂਦਾ, ਡਿਸਹਾਰਮਨੀ ਸ਼ੁਰੂ ਹੋ ਜਾਂਦੀ ਹੈ। ਸੋ ਖੇੜਾ ਖੁਸ਼ੀ ਵੇਲੇ ਹਮੇਸ਼ਾ ਸੰਤੋਖ ਵਿੱਚ ਰਹਿੰਦੇ ਹਾਂ, ਜਾਂ ਇੰਝ ਕਹਿ ਲਈਏ ਜੇ ਸੰਤੋਖ ਵਿੱਚ ਰਹਿੰਦੇ ਹਾਂ ਤਾਂ ਨਾਨਕ ਭਗਤਾ ਸਦਾ ਵਿਗਾਸ ਦੀ ਅਵਸਥਾ ਬਣਦੀ ਹੈ। ਅਗਰ ਦੁਨੀਆ ਦਾ ਕੋਈ ਇਨਸਾਨ ਅਪਸੈਟ ਹੈ ਔਰ ਸਦੀਵੀ ਖੇੜਾ ਖੁਸ਼ ਨਹੀਂ ਹੈ, Always happiness the state of mind ਜੇਕਰ ਕੋਈ ਚਾਹੁੰਦਾ ਹੈ ਤਾਂ ਉਹਨੂੰ ਸੰਤੋਖ ਦਾ ਆਟਾ ਔਰ ਸੰਤੋਖ ਦਾ ਘਿਓ ਲੈਣਾ। ਪਨੀਆ ਛਾਦਨ ਨੀਕਾ, ਪਨੀਆ ਹੁੰਦਾ ਪੈਰ ਨਾਲ ਬੱਧੀ ਹੋਈ ਜੁੱਤੀ। ਜਿਹੜੀ ਜੁੱਤੀ ਸਾਡੇ ਪੈਰ ਤੋਂ ਉਤਰ ਜਾਏ ਉਹ ਕੰਮ ਨਹੀਂ ਆਉਂਦੀ। ਜਿਹੜੀ ਜੁੱਤੀ ਮੇਰੇ ਪੈਰ ਨਾਲ ਬੱਧੀ ਹੋਏ ਤਾਂ ਹੀ ਮੈਂ ਅਗਲਾ ਕਦਮ ਚੁੱਕਾਂਗਾ, ਜੁੱਤੀ ਵੀ ਨਾਲ ਚੁੱਕੀ ਜਾਏਗੀ ਔਰ ਜਿੱਥੇ ਮੈਂ ਕਦਮ ਰੱਖਾਂਗਾ। ਪਨੀਆ ਹੁੰਦਾ ਹੈ ਪੈਰ ਨਾਲ ਬੱਧੀ ਹੋਈ ਜੁੱਤੀ, ਸੱਚ ਦੇ ਮਾਰਗ ਤੇ ਟੁਰਨ ਦੀ ਨਿਰੰਤਰ ਅਵਸਥਾ। ਛਾਦਨ, ਛਾਦਨ ਹੁੰਦਾ ਕੱਪੜਾ, ਸਿਫਤ ਸ਼ਰਮ ਦਾ ਕੱਪੜਾ ਦਾ ਕੱਪੜਾ। ਸਾਧ ਸੰਗਤ ਜੀ, ਇਹ ਅਰਥ ਮੈਂ ਇਸ ਤਰ੍ਹਾਂ ਕਿਉਂ ਕਰ ਰਿਹਾ, ਮੈਂ ਕਿੱਥੋਂ ਲੈ ਕੇ ਆਇਆ ਅਰਥ? ਸੰਗਤਾਂ ਮੈਨੂੰ ਪੁੱਛਦੀਆਂ ਤੁਸੀਂ ਇਹ ਵਾਲੇ ਅਰਥ ਕਿਸ ਤਰ੍ਹਾਂ ਕਰਦੇ ਹੋ? ਸਾਧ ਸੰਗਤ ਜੀ, ਸਾਡੀ ਕੋਈ ਪਾਇਆ ਨਹੀਂ ਹੈ, ਸਾਡੀ ਕੋਈ ਚਤਰਾਈ ਨਹੀਂ ਹੈ, ਸਾਡਾ ਕੋਈ ਗਿਆਨ ਨਹੀਂ ਹੈ, ਸਾਡੀ ਕੋਈ ਖੋਜ ਨਹੀਂ ਹੈ। ਕਾਸ਼ ਅਸੀਂ ਅਰਥ ਬਾਣੀ ਵਿੱਚੋਂ ਖੋਜਿਆ ਕਰੀਏ। ਬਾਣੀ ਚੋਂ ਬਾਣੀ ਦੇ ਅਰਥ ਲੱਭਾਂਗੇ ਤਾਂ ਖੇਡ ਕੁਝ ਹੋਰ ਬਣੇਗੀ। ਅਸੀਂ ਇੱਕ ਸ਼ਬਦ ਪੜ੍ਹ ਰਹੇ ਸੀ, ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਉਹ ਤੈ ਪੈ ਮੰਗੋ ਦੇ ਆਪਣਾ ਨਾਮ। ਹੁਣ ਦਖਣਾ ਮੰਗਦੇ ਨੇ। ਪੰਜ ਤਸਕਰ ਧਾਵਤ ਰਾਖੇ ਚੂਕਾ ਮਨ ਅਭਿਮਾਨ, ਦ੍ਰਿਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ। ਮਨੁ ਵਿਕਾਰੀ ਮਤ ਚਲੀ ਜਾਏ, ਦੁਰਮਤ ਚਲੀ ਜਾਏ ਔਰ ਸੁਮਤ ਬਖਸ਼ੋ। ਹੁਣ ਅੱਗੇ ਕਹਿੰਦੇ ਨੇ ਮੈਂ ਨਾ ਜਤ ਸਤ ਦੇ ਚਾਵਲ ਮੰਗਦਾ ਹਾਂ। ਸਾਧ ਸੰਗਤ ਜੀ, gurbani ਚੋਂ ਮੀਨਿੰਗ ਨਿਕਲ ਕੇ ਆਇਆ ਕਿ gurbani ਮੁਤਾਬਕ ਚਾਵਲ ਕਿਹਨੂੰ ਕਹਿੰਦੇ ਨੇ? ਜਤ ਸਤ ਹੋਣਾ, ਡਿਸਿਪਲਿਨਡ ਹੋਣਾ। ਜਤ ਸਤ ਚਾਵਲ ਦਿਆ ਕਣਕ, ਮੈਂ ਕਣਕ ਮੰਗਦਾ ਹਾਂ ਦਿਆ ਰੂਪੀ। ਹਾਂ, ਦਿਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਉੱਥੇ ਗੁਰੂ ਸਾਹਿਬ ਹੋਰ ਇਨਗਰੀਡੀਐਂਟਸ ਵੀ ਦੱਸ ਰਹੇ ਨੇ। ਸਾਰੇ ਬਾਣੀ ਚੋਂ ਬਾਣੀ ਦੇ ਅਰਥ ਲੱਭਾਂਗੇ। ਜਤ ਸਤ ਚਾਵਲ ਦਿਆ ਕਣਕ ਕਰ ਪ੍ਰਾਪਤ ਪਾਤੀ ਧਾਨ, ਮੈਂ ਧਾਨ ਮੰਗਦਾ ਹਾਂ ਕਿ ਮਨੂੰ ਮੇਰਾ ਨਿਰੰਤਰ ਧਿਆਨ ਸੱਚ ਵੱਲ ਲੱਗਾ ਰਵੇ, ਐਸੇ ਵਾਲਾ ਮੈਂ ਧਾਨ ਮੰਗਦਾ ਹਾਂ। ਦੂਧ ਕਰਮ ਸੰਤੋਖ ਘਿਓ ਕਰ, ਸੰਤੋਖ ਰੂਪੀ ਘਿਓ ਮੰਗਦਾ ਹਾਂ, ਘਿਓ ਮੰਗਦਾ ਹਾਂ। ਸਾਧ ਸੰਗਤ ਜੀ, ਜੋ ਇਨਸਾਨ ਸੰਤੋਖੀ ਹੋ ਜਾਂਦਾ ਨਾ, ਉਹਦੇ ਗੁਣ ਬਾਹਰ ਨੂੰ ਚਮਕ ਪੈਂਦੇ ਨੇ। ਇਹ ਘਿਓ ਦਾ ਪ੍ਰਤੀਕ ਹੈ। ਜੋ ਸੰਤੋਖੀ ਨਹੀਂ ਹੈ ਉਹਦੇ ਅਵਗੁਣ ਬਾਹਰ ਨੂੰ ਚਮਕ ਪੈਂਦੇ ਨੇ। ਉਹ ਗੱਲ ਗੱਲ ਤੇ ਰੀ ਰੀ ਕਰਦਾ ਹੈ, ਮੱਥਾ ਘੁੱਟਿਆ ਹੀ ਰਹਿੰਦਾ ਹੈ, ਰੁੱਸਿਆ ਹੀ ਰਹਿੰਦਾ ਹੈ, ਮੈਨੂੰ ਇਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਮੈਨੂੰ ਇਹ ਨਹੀਂ ਪੁੱਛਿਆ, ਮੈਨੂੰ ਉਹ ਨਹੀਂ ਪੁੱਛਿਆ। ਇਹ ਸਾਰਾ ਕੀ ਹੈ?
ਅਸੰਤੋਖੀ ਬਿਰਤੀ, ਸੰਤੋਖ ਘਿਓ ਕਰ, ਐਸਾ ਮੰਗੋ ਦਾਨ। ਖਿਮਾ ਧੀਰਜ ਕਰ ਗਊ ਲਵੇਰੀ, ਮੈਂ ਗਾਂ ਮੰਗਦਾ ਹਾਂ, ਲਵੇਰੀ ਹੁੰਦਾ ਜਿਹੜੀ ਦੁੱਧ ਦਿੰਦੀ ਹੈ। ਮੈਂ ਖਿਮਾ ਧੀਰਜ ਵਾਲੀ ਗਾਂ ਮੰਗਦਾ, ਮੀਨਸ ਜੇ ਮੈਨੂੰ ਵਿਜ਼ਡਮ ਬਖਸ਼ੋ ਜਿਹਦੇ ਨਾਲ ਮੈਂ ਦੂਸਰਿਆਂ ਨੂੰ ਮਾਫ ਕਰ ਸਕਾਂ। How to forgive others. ਸਾਧ ਸੰਗਤ ਜੀ, ਦੂਜਿਆਂ ਨੂੰ ਮਾਫ ਕਰਨ ਦਾ ਤਰੀਕਾ ਪਤਾ ਕੀ ਹੈ? ਅਵਗੁਣ ਦੇਖ ਕੇ ਅਣਡਿੱਠ ਕਰ ਦੇਣਾ। ਦੇਖਿਆ ਅਵਗੁਣ, ਪਰ ਚੱਲ ਮਾਫ ਕੀਆ।